ਚੁਕਾਈ ਰਸਮਾਂ ਉਹ ਆਪਾਂ ਸਟਾਰਟ ਕਰਨ ਲੱਗੇ ਹਾਂ। ਸਾਰਿਆਂ ਨੂੰ ਬੇਨਤੀ ਹੈ ਵੀ ਆ ਜਾਓ ਤੇ ਸਾਰਿਆਂ ਨੇ ਫੁੱਲੀ ਇੰਜੋਏ ਕਰਨਾ। ਸਾਰਿਆਂ ਨੂੰ ਇੱਕ ਸਖਤ ਹਦਾਇਤ ਵੀ ਆ ਵੀ ਅਹ, ਵਿਆਹ ਦੇ ਵਿੱਚ ਸਿੱਠਣੀਆਂ ਵੀ ਹੁੰਦੀਆਂ। ਕਹਿੰਦੇ ਹੁੰਦੇ ਲੜਦਿਆਂ ਦੀਆਂ ਗਾਲਾਂ, ਗਾਉਂਦਿਆਂ ਦੀਆਂ ਸਿੱਠਣੀਆਂ। ਸਿੱਠਣੀਆਂ ਹੁੰਦੀਆਂ ਜਿਹੜੀਆਂ ਗਾਲਾਂ ਵਾਂਗੂ ਹੁੰਦੀਆਂ, ਪਰ ਉਹ ਜ਼ਿਆਦਾ ਮੈਟਰ ਨਹੀਂ ਕਰਦੀਆਂ ਹੁੰਦੀਆਂ। ਵਿਆਹ ਸ਼ਾਦੀ ਤੇ ਹਮੇਸ਼ਾ ਹੀ ਹਾਸੀ ਮਜ਼ਾਕ ਚੱਲਦੇ ਰਹਿੰਦੇ ਆ। ਕਿਸੇ ਨੇ ਵੀ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਨਾ, ਠੀਕ ਹੈ? ਸਾਰਿਆਂ ਨੂੰ ਮੇਰਾ ਤੇ ਨਾਨਕਾ ਪਰਿਵਾਰ, ਮਾਮੀਆਂ ਹੱਥ ਹੱਥ ਖੜੇ ਕਰੋ। ਮਾਮੀਆਂ ਤੁਸੀਂ ਪਿੱਛੇ ਹਟ ਜਾਓ, ਜਾਗੋ ਅੱਗੇ ਕਰ ਲੈਣੇ ਆਪਾਂ। ਸਟੂਡੀਓ ਬਾਈ ਆਗੇ ਸਰ, ਓਕੇ। ਸ਼ੁਭਮ ਦੇ ਮੰਮੀ ਡੈਡੀ ਆਓ ਜੀ। ਅਰੇ ਵਾਹ, ਕੀ ਬਾਤ ਹੈ ਅੰਕਲ ਜੀ, ਬੜੇ ਸੁੰਦਰ ਲੱਗ ਰਹੇ ਹੋ। ਆਓ ਜੀ ਸਾਰੇ ਜਣੇ, ਮੰਮੀ ਵੀ ਆ ਜੀ। ਇੱਕ ਮਿੱਠਾ ਲਿਆਓ, ਲੱਡੂ ਲਿਆਓ, ਗੁਲਾਬ ਜਾਮਣਾ, ਬਰਫੀ, ਜੋ ਵੀ ਮਾਮੀ ਨੂੰ ਪਸੰਦ ਆ। ਮਾਮੀ ਨੂੰ ਮਿੱਠਾ ਬਹੁਤ ਪਸੰਦ ਆ, ਮਾਮੀ ਦੀ ਸਮਾਈਲ ਦੱਸ ਗਈ ਆਪਾਂ ਨੂੰ। ਹਾਂ, ਮੰਮੀ ਜੀ, ਅਹ ਸਾਡਾ ਫਸਟ ਟਾਈਮ ਆ ਜੰਮੂ ਦੇ ਵਿੱਚ ਤੇ I hope ਸਾਡੇ ਬਹੁਤ ਸਾਰੇ ਫੰਕਸ਼ਨ ਜੰਮੂ ਦੇ ਵਿੱਚ ਲੱਗਣ ਤੇ ਆਪਾਂ ਬਹੁਤ ਵਾਰ ਇਕੱਠੀ ਹੋਈ ਹੈ, ਠੀਕ ਹੈ ਜੀ? ਬਹੁਤ ਸੋਹਣੇ ਲੱਗਦੇ ਮੰਮੀ ਜੀ। ਉਹ ਪਿੱਛੇ ਹੋ ਜਾ
ਜਾਗੋ ਅੱਗੇ ਕਰ ਲਓ ਜੀ, ਜਾਗੋ ਅੱਗੇ ਕਰ ਲਓ।
ਮਾਮਾ ਜੀ, ਮਾਮਾ ਜੀ, ਦੋ ਮਾਮਾ ਜੀ ਆ, ਚਾਰ ਮਾਮਾ ਜੀ, ਬਾਕੀ ਜਿਹੜੇ ਦੋ ਪੈਂਡਿੰਗ ਨੇ ਮਾਮਾ ਜੀ ਕਿੱਥੇ ਪੈਂਡਿੰਗ ਮਾਮਾ ਜੀ ਦੋ? ਮੈਨੂੰ ਲੱਗਦਾ ਮਾਮੀ ਆਪੇ ਗਈ ਆ ਵਿਚਾਰੀ ਮਿੱਠਾ ਲੈਣ। ਬਹੁਤ ਪਸੰਦ ਹੈ ਮਾਮੀ ਨੂੰ ਮਿੱਠਾ।
ਹੋ ਆਇਓ ਬਾਬਾ ਨਾਨਕ ਜੀ ਨਾ ਜਾਇਓ ਬਾਬਾ ਨਾਨਕ ਜੀ, ਆਇਓ ਬਾਬਾ ਨਾਨਕ ਜੀ ਨਾ ਜਾਇਓ ਬਾਬਾ ਨਾਨਕ ਜੀ,
ਆਇਓ ਬਾਬਾ ਨਾਨਕ ਜੀ ਨਾ ਜਾਇਓ ਬਾਬਾ ਨਾਨਕ ਜੀ,
ਇਹੋ ਜਿਹੀਆਂ ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ,
ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ,
ਇਹੋ ਜਿਹੀਆਂ ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ,
ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ,
ਇਹੋ ਜਿਹੀਆਂ ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ,
ਇਹੋ ਜਿਹੀਆਂ ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ।
ਹਰਿਆ ਹਰਿਆ ਘਾਹ,
ਹਰਿਆ ਹਰਿਆ ਘਾਹ, ਹਰਿਆ ਹਰਿਆ ਘਾਹ,
ਹਰਿਆ ਹਰਿਆ ਘਾਹ, ਮੁੰਡੇ ਦੇ ਮਾਮੇ ਨੂੰ,
ਮੁੰਡੇ ਦੇ ਮਾਮੇ ਨੂੰ
ਬਾਹਲੀ ਚੜਿਆ ਚਾਅ ਮੁੰਡੇ ਦੇ ਮਾਮੇ ਨੂੰ,
ਚੜਿਆ ਚਾਅ ਮੁੰਡੇ ਦੇ ਮਾਮੇ ਨੂੰ,
ਬਾਹਲੀ ਚੜਿਆ ਚਾਅ ਮੁੰਡੇ ਦੇ ਮਾਮੇ ਨੂੰ,
ਚੜਿਆ ਚਾਅ ਮੁੰਡੇ ਦੇ ਮਾਮੇ ਨੂੰ।
ਸ਼ਾਬਾਸ਼ ਜੀ ਮੁੰਡੇ ਦਾ ਮਾਮਾ,
ਬੱਲੇ ਵੀ ਮੁੰਡੇ ਦਾ ਮਾਮਾ, ਸ਼ਾਬਾਸ਼ ਬਈ ਮੁੰਡੇ ਦਾ ਮਾਮਾ,
ਸ਼ਾਬਾਸ਼ ਜੀ ਮੁੰਡੇ ਦਾ ਮਾਮਾ, ਬੱਲੇ ਜੀ ਮੁੰਡੇ ਦਾ ਮਾਮਾ,
ਬੱਲੇ ਵੀ ਮੁੰਡੇ ਦਾ ਮਾਮਾ,
ਨੱਚ ਪਾਉਂਦਾ ਗਾ,
ਨੱਚ ਪਾਉਂਦਾ ਗਾ,
ਨੱਚ ਪਾਉਂਦਾ ਗਾ, ਮੁੰਡੇ ਦੇ ਮਾਮੇ ਨੂੰ ਗੋਡੇ ਗੋਡੇ
ਨੱਚ ਪਾਉਂਦਾ ਗਾ। ਗੋਡੇ ਗੋਡੇ ਚਾਅ ਮੁੰਡੇ ਦੇ ਮਾਮੇ ਨੂੰ,
ਗੋਡੇ ਗੋਡੇ ਚਾਅ ਮੁੰਡੇ ਦੇ ਮਾਮੇ ਨੂੰ,
ਗੋਡੇ ਗੋਡੇ ਚਾਅ ਮੁੰਡੇ ਦੇ ਮਾਮੇ ਨੂੰ।
ਆਪਾਂ ਇੱਕ ਵਾਰ ਜਾਗੋ ਦੀ ਚਕਾਈ ਕਰਨੀ ਹੈ, ਸੌਰੀ ਇੰਟਰਪਟ ਕਰਨ ਲਈ ਤੁਹਾਨੂੰ। ਇੱਕ ਵਾਰ ਆਪਾਂ ਜਾਗੋ ਦੀ ਚਕਾਈ ਕਰ ਲਈ, ਫਿਰ ਮਾਮੀ ਨੂੰ ਵੀ ਉਹਨਾਂ ਹੀ ਨਚਾਉਣਾ।
ਜਾਗੋ ਨੂੰ ਅੱਗੇ ਕਰ ਲਓ ਜੀ, ਸੈਂਟਰ ਦੇ ਵਿੱਚ ਜਾਗੋ ਰੱਖ ਲਓ।
ਹਾਂ ਹਾਂ, ਤਾਈ ਤਾਈ ਕਿਹਾ, ਇੱਕ ਵਾਰ ਆਪਾਂ ਜਾਗੋ ਦੀ ਰਸਮ ਕਰਾ ਲਈਏ ਆਪਾਂ। ਹਾਂ, ਉਸ ਤੋਂ ਬਾਅਦ ਬਈ ਨਾਨਕਿਆਂ ਨੂੰ ਬਹੁਤ ਚਾਅ ਬਈ, ਇੱਥੋਂ ਪਤਾ ਲੱਗ ਗਿਆ ਮੈਨੂੰ। ਨਹੀਂ ਨਹੀਂ,
ਇੱਕ ਮਿੰਟ ਜੀ।
ਜਿਹੜੇ ਜੰਮੂ ਦੇ ਪਹਾੜੀਆਂ ਦੇ ਜਿਹੜੇ ਰੀਤੀ ਰਿਵਾਜ ਨੇ ਬਹੁਤੇ ਸਾਨੂੰ ਨਹੀਂ ਪਤਾ, ਕਿਉਂਕਿ ਅਸੀਂ ਖਾਸ ਮਾਲਵੇ ਦੇ ਵਿੱਚੋਂ ਆਏ ਹਾਂ, ਡਿਸਟ੍ਰਿਕਟ ਮਾਨਸਾ, ਬਠਿੰਡਾ ਮਾਨਸਾ ਸੀ ਪਰਲੇ ਪਾਸੋਂ। ਅਰੇ ਐਕਚੁਅਲੀ ਤੁਸੀਂ ਨੱਚਿਓ, ਬੋਲੀਆਂ ਕਿਸੇ ਤੇ ਵੀ ਨਹੀਂ ਰਹਿਣੀਆਂ, ਆਪਾਂ ਸਾਰਿਆਂ ਨੂੰ ਲਾਗੀਆਂ ਨੂੰ ਵੀ ਨਚਾ ਲਾਂਗੇ ਆਪਾਂ। ਪਿੱਛੇ ਹਟ ਜਾਓ ਥੋੜਾ ਜਿਹਾ, ਜਾਂ ਜਾਗੋ ਅੱਗੇ ਕਰ ਲਓ। ਹਾਂਜੀ ਮਾਮਾ ਜੀ, ਡੈਡੀ ਤੁਸੀਂ ਮੰਮੀ ਕੋਲੇ ਆਓ, ਮਾਮਾ ਜੀ ਤੁਸੀਂ ਮਾਮੀਆਂ ਕੋਲੇ ਜਾਓ।
ਪਿੱਛੇ ਪਿੱਛੇ ਹਟ ਜਾਓ। ਨਹੀਂ ਨਹੀਂ, ਇਹ ਮਾਮੀ ਦਾ ਮੂੰਹ ਮਿੱਠਾ ਕਰਵਾਉਣਾ ਜਸਟ। ਖੜ ਜਾਓ, ਖੜੇ ਖੜੇ। ਡਨ। ਹਾਂ, ਪਹਿਲਾਂ ਇੱਕ ਮਾਮੀ ਨਾਲ ਮਸ਼ਕਰੀ ਜੀ ਕਰ ਲਈਏ। ਆ ਮਾਮੀ ਦਾ ਮੂੰਹ ਐਡਾ ਕੁੜੇ,
ਮਾਮੀ ਦਾ ਮੂੰਹ ਐਡਾ ਕੁੜੇ,
ਗੁਲਾਬ ਜਾਮਣਾ ਦਾ ਖਾਜੇ ਗੱਡਾ ਕੁੜੇ। ਮਾਮੀ ਦਾ ਮੂੰਹ ਐਡਾ ਕੁੜੇ, ਗੁਲਾਬ ਜਾਮਣਾ
ਖਾ ਜੇ ਗੱਡਾ ਕੁੜੇ,
ਮਾਮੀ ਦਾ ਮੂੰਹ ਐਡਾ ਕੁੜੇ, ਗੁਲਾਬ ਜਾਮਣਾ
ਖਾ ਜੇ ਗੱਡਾ ਕੁੜੇ,
ਮਾਮੀ ਦਾ ਮੂੰਹ ਐਡਾ ਕੁੜੇ, ਗੁਲਾਬ ਜਾਮਣਾ।
ਖਾ ਜੇ ਗੱਡਾ ਕੁੜੇ।
ਉਹ ਸਾਰੀ ਮਠਾਈ ਖਾ ਗਈ ਮਾਮੀ,
ਸਾਰੀ ਮਠਿਆਈ ਖਾ ਗਈ ਮਾਮੀ,
ਉਹ ਸਾਰੀ ਮਠਾਈ ਖਾ ਗਈ ਮਾਮੀ,
ਉਹ ਸਾਰੀ ਮਠਿਆਈ ਖਾ ਗਈ ਮਾਮੀ,
ਨਾਲੇ ਮੱਠੀ ਲੁਕੋਈ।
ਨਾਲੇ ਮੱਠੀ ਲੁਕੋਈ,
ਪੈਂਡਿੰਗ ਰੱਖ ਲਈ ਮਾਮੀ ਨੇ। ਉਹ ਸਾਰੀ ਮਠਿਆਈ ਖਾ ਗਈ ਮਾਮੀ, ਨਾਲੇ ਮੱਠੀ ਲੁਕੋਈ।
ਨਾਲੇ ਮੱਠੀ ਲੁਕੋਈ।
ਇਹਨਾਂ ਨਾਨਕਿਆਂ ਨੂੰ
ਉਹ ਇਹਨਾਂ ਨਾਨਕਿਆਂ ਨੂੰ
ਤਾਈਓ ਸ਼ੂਗਰ ਹੋਈ ਏ ਨਾ ਨਾਨਕਿਆਂ ਨੂੰ,
ਤਾਈਓ ਸ਼ੂਗਰ ਹੋਈ ਇਹਨਾਂ ਨਾਨਕਿਆਂ ਨੂੰ,
ਸ਼ੂਗਰ ਹੋਈ ਏ ਨਾ ਨਾਨਕਿਆਂ ਨੂੰ, ਤਾਈਓ ਸ਼ੂਗਰ ਹੋਈ
ਇਹਨਾਂ ਨਾਨਕਿਆਂ ਨੂੰ।
ਸ਼ੂਗਰ ਹੋਈ ਏ ਨਾ।
ਉਹ ਜੱਗ ਵਾਲਿਆ ਭੂਆ ਨੂੰ ਵੀ ਬੁਲਾਵੇ ਜੱਗ ਵਾਲਿਆ।
ਭੂਆ ਦੀ ਵੀ ਰੇਲ ਬਣਾਵਾਂਗੇ, ਹੁਣ ਨਾਨਕਿਆਂ ਦੀ ਵਾਰੀ ਆ ਜੇ ਚੱਲੀ ਆ। ਛੱਡਣਾ ਬਖਸ਼ਣਾ ਕਿਸੇ ਨੂੰ ਨਹੀਂ, ਤਾਂ ਕਰਕੇ ਪਹਿਲੀ ਸਾਰਿਆਂ ਨੂੰ ਇਨਫੋਰਮ ਕਰਤਾ ਵੀ ਮਜ਼ਾਕ ਚੱਲੇਗਾ, ਪੂਰਾ ਫੁੱਲ ਚੱਲੇਗਾ, ਹਨਾ? ਐਸਾ ਕੋਈ ਪੈਸਾ ਨਹੀਂ, ਵਧੀਆ ਮਜ਼ਾਕ ਚੱਲੇਗਾ। ਪਿੱਛੇ ਹਟ ਜਾਓ ਮਾਮੀ ਜੀ, ਮੂੰਹ ਮਾਮੀ ਦਾ ਮੂੰਹ ਮਿੱਠਾ ਕਰਵਾ ਦਿਓ। ਮੰਮੀ ਜੀ, ਮੰਮੀ ਜੀ, ਮਾਤਾ ਜੀ, ਖੁੱਲੀ ਖੁੱਲੀ ਜਗ੍ਹਾ ਕਰ ਲਓ, ਉਹਦਾ ਵਾਈਡ ਐਂਗਲ ਬਹੁਤ ਹੈ ਜੀ। ਪਿੱਛੇ ਸਰ ਤੁਸੀਂ ਵੀ ਪਿੱਛੇ ਹਟ ਜਾਓ। ਆ ਬਾਈ ਜੀ ਡੈਫੀਨੇਸ਼ਨ ਆ ਉਹਨਾਂ ਬੰਦਿਆਂ ਦੀ ਜਿਨ੍ਹਾਂ ਦੇ ਪੱਲੇ ਜ਼ਿਆਦਾ ਪਰਸ ਆਉਂਦੇ ਆ ਜਾਂ ਜਵਾਕ ਆਉਂਦੇ ਨੇ। ਤੁਹਾਡੇ ਮਿਸਿਸ ਕਿੱਥੇ ਭਾਜੀ? ਉਹ ਖਾਲੀ ਖੜੇ ਹੋਣੇ ਆ ਉਹ ਫਾਇਦਾ ਹੀ ਕੋਈ। ਤੇਰਾ ਵਿਆਹ ਹੋ ਗਿਆ? ਫਿਰ ਅੱਛਾ ਹੋ ਗਿਆ, ਐਕਸਪਾਇਰੀ ਡੇਟ ਲੰਘ ਗਈ, ਇਹਨੂੰ ਕੁੜੀ ਨਹੀਂ ਮਿਲਦੀ ਹੁਣ ਕੋਈ।
ਹੋਪਲੈਸ।
ਅਹ ਮਾਮੀ ਦਾ ਮੂੰਹ ਮਿੱਠਾ ਕਰਵਾ ਦਿਓ। ਆ ਮਾਮੀ ਕਰ ਜਾਗੋ ਦੀ ਤਿਆਰੀ, ਸਿਰ ਤੇ ਲੈ ਸੂਹੀ ਫੁਲਕਾਰੀ, ਨਾਨਕੇ
ਆਗੇ ਜੱਟ ਤਿਆਰੀ ਬਈ ਅੱਜ ਰਾਤ ਸ਼ਗਨਾਂ ਦੀ,
ਬੱਲੇ ਬੱਲੇ ਬਈ ਅੱਜ ਰਾਤ
ਸ਼ਗਨਾਂ ਦੀ।
ਸ਼ਾਬਾ ਸ਼ਾਬਾ ਬਈ ਅੱਜ ਰਾਤ ਸ਼ਗਨਾਂ ਦੀ।
ਓ ਬੱਲੇ ਬੱਲੇ ਬਈ ਅੱਜ ਰਾਤ ਸ਼ਗਨਾਂ ਦੀ।
ਬੀਬੀ ਦੀਵਾ ਜਗਾ,
ਬੀਬੀ ਦੀਵਾ ਜਗਾ,
ਬੀਬੀ ਦੀਵਾ ਜਗਾ,
ਬੀਬੀ ਦੀਵਾ ਜਗਾ,
ਜਾਗੋ ਨਾਨਕਿਆਂ ਦੀ ਆਈ ਨੀ ਬੀਬੀ ਦੀਵਾ ਜਗਾ।
ਜਾਗੋ ਨਾਨਕਿਆਂ ਦੀ ਆਈ ਨੀ ਬੀਬੀ ਦੀਵਾ ਜਗਾ।
ਤੈਨੂੰ ਕਹੇ ਤੇਰੀ ਭਰਜਾਈ ਨੀ ਬੀਬੀ ਦੀਵਾ ਜਗਾ।
ਤੈਨੂੰ ਕਹੇ ਤੇਰੀ ਭਰਜਾਈ ਨੀ ਬੀਬੀ ਦੀਵਾ ਜਗਾ।
ਦੀਵਾ ਵਿਹੜੇ ਦੇ ਵਿੱਚ ਧਰਿਆ,
ਵਿਹੜੇ ਦੇ ਵਿੱਚ ਧਰਿਆ,
ਜਿਹੜਾ ਚਾਨਣ ਦੇ ਨਾਲ ਭਰਿਆ,
ਚਾਨਣ ਦੇ ਨਾਲ ਭਰਿਆ।
ਦੂਜਾ ਚੰਨ ਕਿੱਥੋਂ ਆ ਚੜਿਆ ਨੀ ਬੀਬੀ ਦੀਵਾ ਜਗਾ।
ਆਈ ਨੀ ਬੀਬੀ ਦੀਵਾ ਜਗਾ।
ਕਹੇ ਤੇਰੀ ਭਰਜਾਈ ਨੀ ਬੀਬੀ ਦੀਵਾ ਜਗਾ।
ਤੈਨੂੰ ਕਹੇ ਤੇਰੀ ਭਰਜਾਈ ਨੀ ਬੀਬੀ ਦੀਵਾ ਜਗਾ।
ਮਾਮੇ ਦੇ ਨਾਲ ਮਾਮੀ ਆਈ,
ਮਾਮੇ ਦੇ ਨਾਲ ਮਾਮੀ ਆਈ,
ਮਾਮੇ ਦੇ ਨਾਲ ਮਾਮੀ ਆਈ,
ਮਾਮੇ ਦੇ ਨਾਲ ਮਾਮੀ ਆਈ।
ਲੁੰਗ ਲਿਆਣਾ ਨਾਲ ਲਿਆਈ,
ਲੁੰਗ ਲਿਆਣਾ ਨਾਲ ਲਿਆਈ,
ਲੁੰਗ ਨਿਆਣਾ ਨਾਲ ਲਿਆਈ,
ਲੁੰਗ ਨਿਆਣਾ ਨਾਲ ਲਿਆਈ।
ਆਂਦੀ ਏ ਸ਼ਰਮਾਈ ਵੀ ਅੱਜ ਰਾਤ ਸ਼ਗਨਾਂ ਦੀ, ਬੱਲੇ ਬੱਲੇ
ਵੀ ਅੱਜ ਰਾਤ ਸ਼ਗਨਾਂ ਦੀ,
ਸ਼ਾਵਾ ਵੀ ਅੱਜ ਰਾਤ ਸ਼ਗਨਾਂ ਦੀ,
ਸ਼ਾਵਾ ਜੀ ਅੱਜ ਰਾਤ ਸ਼ਗਨਾਂ ਦੀ,
ਸ਼ਾਵਾ ਸ਼ਾਵਾ ਜੀ ਅੱਜ ਰਾਤ ਸ਼ਗਨਾਂ ਦੀ,
ਬੱਲੇ ਬੱਲੇ ਅੱਜ ਰਾਤ ਸ਼ਗਨਾਂ ਦੀ।
ਮਾਮੇ ਦੇ ਨਾਲ ਮਾਮੀ ਜੱਚਦੀ,
ਮਾਮੇ ਦੇ ਨਾਲ ਮਾਮੀ ਜੱਚਦੀ,
ਮਾਮੇ ਦੇ ਨਾਲ ਮਾਮੀ ਨੱਚਦੀ,
ਮਾਮੇ ਦੇ ਨਾਲ ਮਾਮੀ ਨੱਚਦੀ।
ਜੋੜੀ ਕਿੰਨੀ ਸੋਹਣੀ ਜੱਚਦੀ,
ਜੋੜੀ ਕਿੰਨੀ ਸੋਹਣੀ ਜੱਚਦੀ,
ਜੋੜੀ ਕਿੰਨੀ ਸੋਹਣੀ ਜੱਚਦੀ,
ਜੋੜੀ ਕਿੰਨੀ ਸੋਹਣੀ ਜੱਚਦੀ।
ਬੱਲੇ ਬੱਲੇ ਜੀ ਅੱਜ ਰਾਤ ਸ਼ਗਨਾਂ ਦੀ,
ਬੱਲੇ ਬੱਲੇ ਅੱਜ ਰਾਤ ਸ਼ਗਨਾਂ ਦੀ,
ਸ਼ਾਵਾ ਸ਼ਾਵਾ ਜੀ ਅੱਜ ਰਾਤ ਸ਼ਗਨਾਂ ਦੀ,
ਸ਼ਾਵਾ ਸ਼ਾਵਾ ਅੱਜ ਰਾਤ ਸ਼ਗਨਾਂ ਦੀ,
ਬੱਲੇ ਬੱਲੇ ਜੀ ਅੱਜ ਰਾਤ ਸ਼ਗਨਾਂ ਦੀ,
ਬੱਲੇ ਅੱਜ ਰਾਤ ਸ਼ਗਨਾਂ ਦੀ।
ਮੁੰਡੇ ਦੀ ਮੰਮੀ ਸਿਰ ਫੁਲਕਾਰੀ,
ਮੁੰਡੇ ਦੀ ਮੰਮੀ ਸਿਰ ਫੁਲਕਾਰੀ,
ਸ਼ੁਭਮ ਦੀ ਮੰਮੀ ਸਿਰ ਫੁਲਕਾਰੀ,
ਸ਼ੁਭਮ ਦੀ ਮੰਮੀ ਸਿਰ ਫੁਲਕਾਰੀ।
ਕਾਲਾ ਸੂਟ ਪਾਇਆ,
ਕਾਲਾ ਸੂਟ ਹੈ ਪਾਇਆ,
ਮੈਂ ਕਿਹਾ ਕਾਲਾ ਸੂਟ ਪਾਇਆ,
ਮੈਂ ਕਿਹਾ ਕਾਲਾ ਸੂਟ ਹੈ ਪਾਇਆ।
ਮੁੰਡੇ ਦੀ ਮੰਮੀ ਨੇ,
ਮੁੰਡੇ ਦੀ ਮੰਮੀ ਨੇ
ਸਾਰਾ ਮੇਲ ਨਚਾਇਆ, ਮੁੰਡੇ ਦੀ ਮੰਮੀ ਨੇ
ਸਾਰਾ ਮੇਲ ਨਚਾਇਆ, ਮੁੰਡੇ ਦੀ ਮੰਮੀ ਨੇ
ਸਾਰਾ ਮੇਲ ਨਚਾਇਆ, ਮੁੰਡੇ ਦੀ ਮੰਮੀ ਨੇ,
ਸਾਰਾ ਮੇਲ ਨਚਾਇਆ ਮੁੰਡੇ ਦੀ ਮੰਮੀ ਨੇ।
ਰਾਈ ਰਾਈ ਰਾਈ,
ਓ ਰਾਈ ਰਾਈ ਰਾਈ।
ਮਾਮੀ ਨੂੰ ਪੈਸੇ ਕੱਢ ਲੈਣ ਦੇ, ਉਹ ਸਾਨੂੰ ਦੇਣਗੇ ਮਾਮੀ ਪੈਸੇ। ਓ ਰਾਈ ਰਾਈ ਰਾਈ,
ਓ ਰਾਈ ਰਾਈ ਰਾਈ,
ਆਪਾਂ ਦੋਵੇਂ ਨੱਚੀਏ ਨਨਾਣ ਭਰਜਾਈ, ਆਪਾਂ ਦੋਵੇਂ ਨੱਚੀਏ
ਨਨਾਣ ਭਰਜਾਈ,
ਆਪਾਂ ਦੋਵੇਂ ਨੱਚੀਏ
ਬਣਾਉਣ ਭਰਜਾਈ।
ਵੀਰ ਮੇਰੇ ਨੇ ਕੁੜਤੀ ਦਿੱਤੀ,
ਵੀਰ ਮੇਰੇ ਨੇ ਕੁੜਤੀ ਦਿੱਤੀ,
ਵੀਰ ਮੇਰੇ ਨੇ ਕੁੜਤੀ ਦਿੱਤੀ,
ਵੀਰ ਮੇਰੇ ਨੇ ਕੁੜਤੀ ਦਿੱਤੀ।
ਭਾਬੋ ਨੇ ਫੁਲਕਾਰੀ ਨੀ ਜੁਗ ਜੁਗ ਜੀ ਭਾਬੋ,
ਲੱਗੇ ਜਾਨ ਤੋਂ ਪਿਆਰੀ ਜੁਗ ਜੁਗ ਜੀ ਭਾਬੋ,
ਲੱਗੇ ਜਾਨ ਤੋਂ ਪਿਆਰੀ ਨੀ ਜੁਗ ਜੁਗ ਜੀ ਭਾਬੋ,
ਲੱਗੇ ਜਾਨ ਤੋਂ ਪਿਆਰੀ ਨੀ ਜੁਗ ਜੁਗ ਜੀ ਭਾਬੋ,
ਲੱਗੇ ਜਾਨ ਤੋਂ ਪਿਆਰੀ ਨੀ ਜੁਗ ਜੁਗ ਜੀ ਭਾਬੋ,
ਲੱਗੇ ਜਾਨ ਤੋਂ ਪਿਆਰੀ ਨੀ ਜੁਗ ਜੁਗ ਜੀ ਭਾਬੋ।
ਪਿੰਕ ਕਲਰ ਦਾ ਸੂਟ ਸਵਾਇਆ,
ਪਿੰਕ ਕਲਰ ਦਾ ਸੂਟ ਸਵਾਇਆ,
ਪਿੰਕ ਕਲਰ ਦਾ ਸੂਟ ਸਵਾਇਆ,
ਪਿੰਕ ਕਲਰ ਦਾ ਸੂਟ ਸਵਾਇਆ।
ਅੱਜ ਜਾਗੋ ਤੇ ਪਾਉ,
ਮੈਂ ਕਿਹਾ ਅੱਜ ਜਾਗੋ ਤੇ ਪਾਉ।
ਪਿੰਡ ਦੇ ਮੁੰਡਿਆਂ ਦੀ ਰੇਲ ਬਣਾ ਕੇ ਜਾਊਂ ਮੈਂ, ਪਿੰਡ ਦੇ ਮੁੰਡਿਆਂ ਦੀ
ਰੇਲ ਬਣਾ ਕੇ ਜਾਊਂ, ਪਿੰਡ ਦੇ ਮੁੰਡਿਆਂ ਦੀ
ਰੇਲ ਬਣਾ ਕੇ ਜਾਊਂ ਮੈਂ, ਪਿੰਡ ਦੇ ਮੁੰਡਿਆਂ ਦੀ
ਰੇਲ ਬਣਾ ਕੇ ਜਾਊਂ, ਪਿੰਡ ਦੇ ਮੁੰਡਿਆਂ ਦੀ।
ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ,
ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ,
ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ,
ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ।
ਨੀ ਮੈਂ ਨੱਚੀ ਜਾਵਾਂ ਧੂੜਾਂ ਪੁੱਟੀ ਜਾਵਾਂ,
ਮੈਂ ਨੱਚੀ ਜਾਵਾਂ ਧੂੜਾਂ ਪੁੱਟੀ ਜਾਵਾਂ,
ਨੀ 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 ਮੈਂ ਨੱਚੀ ਜਾਵਾਂ ਧੂੜਾਂ ਪੁੱਟੀ ਜਾਵਾਂ।
ਨੀ ਮੈਨੂੰ ਦਿਓਰ ਦੇ ਵਿਆਹ ਵਿੱਚ ਨੱਚ ਲੈਣ ਦੇ, ਨੀ ਮੈਨੂੰ
ਦਿਓਰ ਦੇ ਵਿਆਹ ਵਿੱਚ ਨੱਚ ਲੈਣ ਦੇ, ਨੀ ਮੈਨੂੰ ਦਿਓਰ ਦੇ ਵਿਆਹ ਵਿੱਚ,
ਨੀ ਮੈਨੂੰ ਦਿਓਰ ਦੇ ਵਿਆਹ ਵਿੱਚ
ਨੱਚ ਲੈਣ ਦੇ, ਨੀ ਮੈਨੂੰ ਦਿਓਰ ਦੇ ਵਿਆਹ ਵਿੱਚ।
ਹਟਾਉਣਾ ਨੀ ਗੋਰੀਓ, ਹਟਾਉਣਾ ਨੀ ਗੋਰੀਓ,
ਹਟਾਉਣਾ ਨੀ ਗੋਰੀਏ, ਹਟਾਉਣਾ ਨੀ ਗੋਰੀਏ,
ਅੱਗ ਲੱਗ ਜਾਊ ਲੱਗ ਆਉਣਾ ਨੀ ਗੋਰੀਓ,
ਅੱਗ ਲੱਗ ਜਾਊ ਲੱਗ ਆਉਣਾ ਨੀ ਗੋਰੀਏ।
ਨੀ ਮੈਨੂੰ, ਨੀ ਮੈਨੂੰ ਅੱਗ ਦੇ ਭੰਬੂਕੇ ਵਾਂਗੂ
ਨੀ ਮੈਨੂੰ ਦਿਓਰ ਦੇ ਵਿਆਹ ਵਿੱਚ,
ਨੀ ਮੈਨੂੰ ਦਿਓਰ ਦੇ ਵਿਆਹ ਵਿੱਚ,
ਨੀ ਮੈਨੂੰ ਦਿਓਰ ਦੇ ਵਿਆਹ ਵਿੱਚ,
ਕੋਈ ਸੂਟ ਪਾ ਕੇ ਆਈ ਆ, ਕੋਈ ਲਹਿੰਗਾ ਪਾ ਕੇ ਆਈ ਆ,
ਸੂਟ ਪਾ ਕੇ ਆਈ ਆ, ਕੋਈ ਲਹਿੰਗਾ ਪਾ ਕੇ ਆਈ ਆ,
ਸੂਟ ਪਾ ਕੇ ਆਈ ਆ, ਕੋਈ ਲਹਿੰਗਾ ਪਾ ਕੇ ਆਈ ਆ,
ਸੂਟ ਪਾ ਕੇ ਆਈ ਆ, ਕੋਈ ਲਹਿੰਗਾ ਪਾ ਕੇ ਆਈ ਆ।
ਸ਼ਰਾਰਾ ਪਾ ਕੇ ਮੈਂ ਹੁਣੇ ਆਈ ਆ, ਸ਼ਰਾਰਾ ਪਾ ਕੇ ਮੈਂ ਹੁਣ ਆਈ ਆਂ, ਸ਼ਰਾਰਾ ਪਾ ਕੇ ਮੈਂ ਹੁਣ ਆਈ ਆਂ, ਸ਼ਰਾਰਾ ਪਾ ਕੇ ਮੈਂ ਹੁਣ ਆਈ ਆਂ। ਦਾਤ ਕੇ ਖੜ ਵੜ ਗਏ,
ਦਾਤ ਕੇ ਖੱਡ ਵੜ ਗਏ,
ਦਾਤ ਕੇ ਖੱਡ ਵੜ ਗਏ,
ਦਾਤ ਕੇ ਖੱਡ ਵੜ ਗਏ।
ਇਹ ਭੂਆ ਜੀ, ਭੂਆ ਜੀ, ਚਾਚੀ ਇੱਧਰ ਵਾਲਾ ਨਾਨਕਿਓ ਆਜੋ, ਇਹਨਾਂ ਦੀ ਰੀਲ ਬਣਾ ਦਿੰਦੇ ਆਪਾਂ ਥੋੜੀ ਜਿਹੀ। ਇੱਧਰ ਵਾਲਾ ਉਧਰ ਵਾਲਾ ਵਿੱਚ ਵਾਲੇ ਦੇ ਗੁੱਛੀ,
ਇੱਧਰ ਆਲਾ ਉਧਰ ਆਲਾ ਵਿੱਚ ਆਲੇ ਦੇ ਗੁੱਛੀ,
ਇੱਧਰ ਵਾਲਾ ਉਧਰ ਵਾਲਾ ਵਿੱਚ ਵਾਲੇ ਦੇ ਗੁੱਛੀ,
ਇੱਧਰ ਆਲਾ ਉਧਰ ਆਲਾ ਵਿੱਚ ਆਲੇ ਦੇ ਗੁੱਛੀ।
ਮੁੰਡੇ ਦੀ ਭੂਆ ਲਾਡਲੀ ਪਕੌੜਿਆਂ ਪਿੱਛੇ ਰੁੱਸੀ,
ਮੁੰਡੇ ਦੀ ਭੂਆ ਲਾਡਲੀ ਪਕੌੜਿਆਂ ਪਿੱਛੇ ਰੁੱਸੀ,
ਮੁੰਡੇ ਦੀ ਭੂਆ ਲਾਡਲੀ ਪਕੌੜਿਆਂ ਪਿੱਛੇ ਰੁੱਸੀ,
ਮੁੰਡੇ ਦੀ ਭੂਆ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਆਉਣ ਜਾਣ ਨੂੰ ਨੌ ਦਰਵਾਜ਼ੇ,
ਆਉਣ ਜਾਣ ਨੂੰ ਨੌ ਦਰਵਾਜ਼ੇ,
ਆਉਣ ਜਾਣ ਨੂੰ ਨੌ ਦਰਵਾਜ਼ੇ,
ਆਉਣ ਜਾਣ ਨੂੰ ਨੌ ਦਰਵਾਜ਼ੇ।
ਖਿਸਕ ਜਾਣ ਨੂੰ ਮੋਰੀ,
ਖਿਸਕ ਜਾਣ ਨੂੰ ਮੋਰੀ,
ਖਿਸਕ ਜਾਣ ਨੂੰ ਮੋਰੀ,
ਖਿਸਕ ਜਾਣ ਨੂੰ ਮੋਰੀ।
ਚੱਕ ਲੋ ਚਾਚੀਆਂ ਨੂੰ, ਕਾਨਾ ਕਾਨਾ ਚੋਰੀ, ਚੱਕ ਲੋ ਚਾਚੀਆਂ ਨੂੰ,
ਚੱਕ ਲੋ ਚਾਚੀਆਂ ਨੂੰ, ਕਾਨਾ ਚੋਰੀ, ਚੱਕ ਲੋ ਚਾਚੀਆਂ ਨੂੰ,
ਕਾਨਾ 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 ਕਾਨਾ ਚੋਰੀ, ਚੱਕ ਲੋ ਚਾਚੀਆਂ ਨੂੰ।
ਮੈਂ ਮੁੰਡੇ ਦੀ ਚਾਚੀ ਮੈਨੂੰ ਹੌਸਲਾ ਬਥੇਰਾ,
ਮੈਂ ਮੁੰਡੇ ਦੀ ਚਾਚੀ ਮੈਨੂੰ ਹੌਸਲਾ ਬਥੇਰਾ,
ਮੈਂ ਮੁੰਡੇ ਦੀ ਚਾਚੀ ਮੈਨੂੰ ਹੌਸਲਾ ਬਥੇਰਾ,
ਮੈਂ ਮੁੰਡੇ ਦੀ ਚਾਚੀ ਮੈਨੂੰ ਹੌਸਲਾ ਬਥੇਰਾ।
ਨੱਚ ਨੱਚ ਦੇਣਾ ਅੱਜ ਪੱਟ ਮੈਂ ਤਾਂ ਵੇਰਾ, ਨੱਚ ਨੱਚ ਦੇਣਾ ਅੱਜ ਪੱਟ ਮੈਂ ਤਾਂ ਵੇਰਾ। ਸੋਟੀ ਸੋਟੀ ਸੋਟੀ
ਛੋਟੀ ਛੋਟੀ ਛੋਟੀ,
ਕੀ ਨੱਚਣਾ,
ਇਹਨੇ ਕੀ ਨੱਚਣਾ,
ਗੋਡਿਆਂ ਕੋਲੋਂ ਮੋਟੀ
ਗੋਡਿਆਂ ਕੋਲੋਂ ਮੋਟੀ ਇਹਨੇ ਕੀ ਨੱਚਣਾ,
ਗੋਡਿਆਂ ਕੋਲੋਂ ਮੋਟੀ ਇਹਨੇ ਕੀ ਨੱਚਣਾ,
ਗੋਡਿਆਂ ਕੋਲੋਂ ਮੋਟੀ ਇਹਨੇ ਕੀ ਨੱਚਣਾ।
ਤੁਸੀਂ ਤੁਸੀਂ ਨਾਨਕਿਆਂ ਨੇ ਫੇਰ ਤੁਸੀਂ ਦਾਦਕਿਆਂ ਦੇ ਇਹ ਭੂਆ ਤੁਹਾਨੂੰ ਮਰਵਾਉਣ ਦੇ ਵਿੱਚ ਇਹ ਸ਼ਾਮਲ ਨੇ। ਓ ਫੀਤਾ ਫੀਤਾ ਫੀਤਾ
ਫੀਤਾ ਫੀਤਾ ਫੀਤਾ
ਫੀਤਾ ਫੀਤਾ ਫੀਤਾ, ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ, ਇਹਨੇ ਕੀ ਨੱਚਣਾ,
ਦੁੱਧ ਬੱਕਰੀ ਦਾ ਪੀਤਾ, ਇਹਨੇ ਕੀ ਨੱਚਣਾ,
ਦੁੱਧ ਬੱਕਰੀ ਦਾ ਪੀਤਾ, ਇਹਨੇ ਕੀ ਨੱਚਣਾ,
ਦੁੱਧ ਬੱਕਰੀ ਦਾ ਪੀਤਾ, ਇਹਨੇ ਕੀ ਨੱਚਣਾ।
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਸੀ,
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਸੀ,
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਸੀ,
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਸੀ।
ਚਿੱਟੀ ਚੁੰਨੀ ਨੇ ਮੇਰਾ ਗਲ ਕੁੱਟਿਆ ਨੀ, ਮੈਂ ਕੰਡੇ ਦੇ ਪੱਲੇ ਕੇ ਸੜਾ ਕੇਸ ਕੁੱਟਿਆ। ਮੈਂ ਕੰਡੇ ਦੇ ਪੱਲੇ ਕੇ ਸੜਾ ਕੇਸ ਕੁੱਟਿਆ ਨੀ, ਮੈਂ ਕੰਡੇ ਦੇ ਪੱਲੇ ਕੇ ਸੜਾ ਕੇਸ ਕੁੱਟਿਆ। ਉਧਰੋਂ ਬਾਈ ਵੱਲੋਂ ਆ ਗਈ ਵੀ ਜਿਹੜੀ ਅੱਗੇ ਦੀ ਕਾਰਵਾਈ ਆ ਉਹ ਪਾ ਦਈਏ ਆਪਾਂ ਹਨਾ ਟਾਈਮ ਨਾਲ, ਤੇ ਆ ਜਾਗੋ ਚੱਕੀ ਆਪਾਂ। ਮਾਮੀ ਆ ਜਾਓ, ਮੰਮੀ ਡੈਡੀ ਆ ਜਾਓ ਤੇ ਮਾਮੇ ਆ ਜਾਓ, ਤੇ ਉਹ ਡਿਸਾਈਡ ਕਰ ਲਓ ਚਾਰ ਮਾਮੀਆਂ ਵੀ ਜਾਗੋ ਪਹਿਲਾਂ ਕਿਹਨੇ ਚੱਕਣੀ ਆ, ਬਾਅਦ ਚ ਕਿਹਨੇ ਚੱਕਣੀ ਆ। ਵੱਡੀ ਮਾਮੀ, ਵੱਡੀ ਮਾਮੀ ਵੈਸੇ ਵੀ ਵੱਡੇ ਨੇ, ਹਾਈਟ 'ਚ ਵੀ ਵੱਡੇ ਆ ਨਾ। ਚਲੋ ਆ ਜਾਓ। ਜਾ ਕੈਮਰੇ ਨੂੰ ਜਗ੍ਹਾ ਦੇ ਦਿਓ ਬਈ। ਆ ਜਾਓ ਬਈ, ਪਿੱਛੇ ਹਟ ਜਾਓ ਜੀ। ਭੂਆ ਜੀ ਕੋਈ ਗੱਲ ਨਹੀਂ, ਇਹਨਾਂ ਦਾ ਬਦਲਾ ਲੈਣਾ ਆਪਾਂ ਨਾਨਕਿਆਂ ਤੋਂ। ਹਾਂ, ਸੂਦ ਨਾਲ, ਵਿਆਜ ਨਾਲ, ਇੰਟਰਸਟ ਨਾਲ ਵਾਪਸ ਕਰਨਾ ਪੈਣਾ। ਹਾਂਜੀ ਹਾਂਜੀ ਠੀਕ ਹੈ ਜੀ। ਭੂਆ ਬੜੀ ਹੈ, ਭੂਆ ਹੱਟੀ ਕੱਟੀ। ਠੀਕ ਹੈ। ਜਾਗੋ ਚੱਕ ਲੈ ਗੁਰਾਂ ਦਾ ਨਾਂ ਲੈ ਕੇ, ਜਾਗੋ ਚੱਕ ਲੈ ਗੁਰਾਂ ਦਾ ਨਾਂ ਲੈ ਕੇ, ਸਾਰਾ ਪਿੰਡ ਤੈਨੂੰ ਉਡੀਕਦਾ। ਜਾਗੋ ਚੱਕ ਲੈ ਗੁਰਾਂ ਦਾ ਨਾਂ ਲੈ ਕੇ, ਸਾਰਾ ਪਿੰਡ ਤੈਨੂੰ ਉਡੀਕਦਾ। ਜਾਗੋ ਚੱਕ ਲੈ ਗੁਰਾਂ ਦਾ ਨਾਂ ਲੈ ਕੇ, ਸਾਰਾ ਪਿੰਡ ਤੈਨੂੰ ਉਡੀਕਦਾ। ਜਾਗੋ ਚੱਕ ਮਾਮੀਏ ਨੀ ਤੂੰ ਛੱਡ ਨਖਰਾ, ਜਾਗੋ ਚੱਕ ਮਾਮੀਏ ਨੀ ਤੂੰ ਛੱਡ ਨਖਰਾ, ਜਾਗੋ ਚੱਕ ਮਾਮੀਏ ਨੀ ਤੂੰ ਛੱਡ ਨਖਰਾ, ਜਾਗੋ ਚੱਕ ਮਾਮੀਏ ਨੀ ਤੂੰ ਛੱਡ ਨਖਰਾ। ਦੱਸ ਤੇਰਾ ਮੇਰਾ ਮੇਰਾ ਤੇਰਾ ਕੀ ਝਗੜਾ, ਦੱਸ ਤੇਰਾ ਮੇਰਾ ਮੇਰਾ ਤੇਰਾ ਕੀ ਝਗੜਾ।